ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਦੋ ਮੱਝਾਂ ਦਿਖਾਉਣੀਆਂ ਤੁਹਾਨੂੰ, ਗੱਭਣਾਂ ਸੂਣ ਨੂੰ ਰੈਡੀ ਆ। ਡਿਟੇਲ ਇਕੱਲੇ ਇਕੱਲੇ ਨਗ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਪਿੰਡ ਸਹਿਣਾ ਜੀ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂ, ਜ਼ਿਲ੍ਹਾ ਬਰਨਾਲਾ ਦਾ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਜੀ ਆਹ ਤੁਹਾਨੂੰ ਦੱਸਦਾ।
700 ਪੂਰਾ 97 80 742 ਹਨਾ?
ਹਾਂ।
ਠੀਕ ਹੈ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਆ ਗਿਆ। ਸੋ ਆਹ ਹੈਗਾ ਵੀਰ ਦਾ ਮੋਬਾਈਲ ਨੰਬਰ। ਤੇ ਜਿਹੜੇ ਆਪਾਂ ਪਹਿਲੇ ਨੰਬਰ ਤੇ ਮੱਝ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂੰਦੀ ਆ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਆ।
ਹਾਂ।
ਤੇ ਕੈ ਕੁ ਦਿਨ ਲੈਂਦੀ ਪਈ ਆ ਸੂਣ ਚ ਹਜੇ?
ਇਹਦੇ 3-4 ਕੁ ਦਿਨ ਰਹਿੰਦੇ ਆ ਜੀ।
ਠੀਕ ਹੈ, 4 ਕੁ ਦਿਨ ਇਹਦੇ ਪਏ ਆ ਸੂਣ ਚ ਬਾਕੀ।
ਹਾਂ।
ਠੀਕ ਹੈ, ਤੇ ਦੂਜੇ ਸੂਏ ਦੁੱਧ ਕਿੰਨਾ ਕੁ ਪਾਇਆ ਇਹਨੇ?
ਦੁੱਧ 14 ਲੀਟਰ ਹੈਗਾ ਜੀ।
ਹੁਣ ਤੀਜਾ ਸੂੰਦੀ ਆ।
ਹਾਂਜੀ।
ਟੀਕਾ ਵਗੈਰਾ ਵਧੀਆ ਲੱਗਿਆ ਵਾ?
ਹਾਂਜੀ, ਟੀਕੇ ਦੀਆਂ ਦੋਨੇ ਮੱਝਾਂ।
ਠੀਕ ਹੈ, ਚੋਣ ਚਵਾ ਵਧੀਆ?
ਬਾਹਲਾ ਜੀ ਰੂਮ ਮਾਰ ਗੱਭਣ ਜਵਾਕ ਸੂਈ ਆ।
ਠੀਕ ਹੈ, ਅੱਜ ਮੰਨ ਕੇ ਚੱਲੀਏ ਵੀ 7-8 ਦਿਨ ਇਹਦੇ ਬਾਕੀ ਪਏ ਵਾਲੇ ਹਨਾ?
ਹਾਂਜੀ, 2-3 ਦਿਨ ਉੱਤੇ ਲੈ ਜਾਂਦੀ ਬਸ।
ਕਹਿੰਦਾ ਵਾ 10 ਦਿਨ ਬਾਕੀ ਪਿਆ ਸੂਣ।
ਹਾਂਜੀ।
ਤੇ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
14 ਲੀਟਰ ਜੀ ਦੁੱਧ ਚੋਇਆ ਜੀ ਆਪਾਂ ਘਰੇ। ਘਰ ਹੀ ਚੋਇਆ, ਕੋਈ ਆਪਾਂ ਲਈ ਨਹੀਂ, ਇਹ ਦੋਨੇ ਸੂਏ ਘਰੇ ਹੀ ਪੀਤੇ।
ਠੀਕ ਹੈ, ਘਰ ਦੀ ਕੱਟੀ ਪਾਲੀ ਵੀ ਆ ਹਨਾ?
ਘਰ ਦੀ ਹੈ ਜੀ, ਘਰ ਦੀ।
ਕਹਿੰਦਾ ਬਾਈ 14 ਕਿਲੋ ਵਾਲੀ ਮੱਝ ਹੈਗੀ ਆ।
ਹਾਂਜੀ।
ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਜੀ ਲੱਖ ਇਹਦਾ।
ਮਾਣ ਤਾਣ?
ਮਾਣ ਤਾਣ ਮੌਕੇ ਤੇ ਕਰ ਦਿਆਂਗੇ ਯਾਰ, ਗਵਾਹੀ ਭਰ ਦੇਣਾ ਦੁੱਧ ਵਾਲਾ ਪਸ਼ੂ ਜਿਹੜਾ ਹੁੰਦਾ ਹੈਗਾ।
ਠੀਕ ਹੈ।
ਹਾਂ।
ਸੋ ਨਾੜਾ ਵਗੈਰਾ ਦੇਖ ਸਕਦੇ ਥੱਲੇ ਧੂਰੇ ਬਾਹਰ ਨੂੰ।
ਹਾਂ।
ਸੋ ਲੱਖ ਰੁਪਈਆ ਕੀਮਤ ਆ, ਥੋੜਾ ਬਹੁਤਾ ਮਾਣ ਤਾਣ ਹੋ ਜੂ। ਨਹੀਂ ਆਮ ਤੌਰ ਤੇ ਘਰੇਲੂ ਮੱਝ ਹੁੰਦੀ 16 ਚੋਇਆ ਘਰੇਲੂ, ਮੈਂ ਵੀ ਕਹਿੰਦਾ ਓਨਾ ਗ੍ਰੇਡ ਕਰਨਾ ਜਿੰਨਾ ਵੇਚਣ ਵਾਲਾ। ਨਹੀਂ ਆਮ ਤੌਰ ਤੇ ਆਪਾਂ ਦੇਨੇ 1.30, 1.35, 1.5 ਹੋ ਜਾਂਦਾ ਹੈਗਾ, ਪਰ ਵਿਕਦੀਆਂ ਉਹ ਵੀ ਜਾ ਕੇ ਇੱਥੇ ਲੱਖ ਦੇ ਆਸ-ਪਾਸ ਹੀ ਆ। ਉਹ 30 35 ਹਜ਼ਾਰ ਕੋਈ ਫਾਲਤੂ ਰੇਟ ਹੀ ਹੁੰਦਾ, ਕੋਈ ਬਾਹਲਾ ਬੈਨੀਫਿਟ ਨਹੀਂ ਹੁੰਦਾ ਉਹਦਾ। ਉਹ ਜੇ ਜ਼ਿਆਦਾ ਰੇਟ ਮੰਗਦੇ ਆਪਾਂ, ਨੁਕਸਾਨ ਆਪਦਾ ਹੀ ਹੁੰਦਾ ਹੈਗਾ। ਸੋ ਦੇਖੋ ਰਾਜੀ ਸਮੀ ਬੜੀ ਵੀ ਮੈਂ ਪੂਰੀ, ਤੀਜਾ ਸੂਆ ਸੂੰਦੀ ਪਈ ਆ ਤੇ ਦਿਨ ਲਗਭਗ 8-7 ਦੇ ਆਸ-ਪਾਸ ਇਹਨੇ ਕੱਢ ਦੇਣੇ ਆ। ਸੋ ਕੱਦ ਕਾਠ ਵਗੈਰਾ ਦੇਖੋ, ਫੁੱਲ ਜਿੰਦ ਜਾਨ ਦੇ ਵਿੱਚ ਆ, ਸਾਈਜ਼ ਵਗੈਰਾ ਫੁੱਲ ਆ ਮੈਂ ਦਾ, ਭਲੀ ਪੁਲੀ ਵੀ ਬਹੁਤ ਜ਼ਿਆਦਾ ਹੈਗੀ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਮੈਂ ਲੈ ਚਲੋ ਮੁੜ ਕੇ ਜੀ। ਸੋ ਪੂਰੀ ਨਿੱਗਰ ਵਜਨ ਵਜੂਦ ਵਾਲੀ ਮੈਂਹ, ਤੀਜਾ ਸੂਆ ਸੂਣ ਨੂੰ ਰੈਡੀ ਤੇ ਕੀਮਤ ਲੱਖ ਰੁਪਈਆ, ਮਾਨਤਾਨ ਵਿੱਚ ਹੋ ਜੂ। ਨਾੜਾਂ ਨੂੜਾਂ ਚੰਗੀਆਂ, ਹਵਾਨੇ ਤੇ ਸੋਹਣੀਆਂ ਤੇ ਦੁੱਧ ਦਾ ਅੰਦਾਜ਼ਾ ਲਾ ਸਕਦਾ ਆਪਾਂ 14 ਦੇ ਆਸ-ਪਾਸ ਚੱਲਣ ਵਾਲੀ ਝੋਟੀ ਹੈਗੀ ਆ।
ਇਹਦੀ
ਸੋ ਠੰਡੀ ਵਗੈਰਾ ਦੇਖ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ,
ਹਾਂ, ਕੋਈ ਐਵੇਂ ਕਹਦੀਏ ਐ ਨਹੀਂ ਗਾ ਵੀ ਮੈਂ ਨਾ ਜੀ, ਨਾ ਨਾ ਨਾ, ਦੋ ਸੂਏ ਆਪਾਂ ਘਰੇ ਪੀਤੇ ਆ ਜੀ, ਕੋਈ ਇਹਦਾ
ਕਿਸੇ ਗੱਲ ਦੀ ਦਿੱਕਤ ਹੀ ਨਹੀਂ ਹਨਾ। ਠੀਕ ਹੈ।
ਨਹੀਂ ਪਸ਼ੂ ਹੱਥ ਨਹੀਂ ਲਵਾਉਂਦਾ।
ਤੇ ਅੱਗੇ ਦੂਜੇ ਨੰਬਰ ਆਪਾਂ ਜਿਹੜੀ ਇਹ ਝੋਟੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਆ ਜੀ?
ਇਹ ਦੂਜਾ ਸੂੰਦੀ ਹੈ।
ਦੂਜਾ ਸੂਆ। ਇਹ ਵੀ ਪਹਿਲੇ ਸੂਏ ਆਪਣੇ ਕੋਲ ਹੀ ਸੀ?
ਹਾਂਜੀ।
ਕਿੰਨਾ ਕੁ ਦੁੱਧ ਪਾਇਆ ਨੇ ਪਹਿਲੇ ਸੂਏ?
ਇਹਨੇ 10-12 ਲੀਟਰ ਬਸ ਇੱਥੇ ਰਹੀ ਹੈ ਜੀ।
10 ਕਿਲੋ ਦੁੱਧ ਦਿੱਤਾ।
ਹਾਂ, ਐਤਕੀਂ 12 ਕਿਲੋ ਮੰਨ ਕੇ ਲੈ ਲਈ।
ਠੀਕ ਹੈ। ਠੀਕ ਹੈ, ਇਹ ਦਿਨ ਕਿਆ ਕੱਢਦੀ ਆ ਹਜੇ?
ਇਹਦੇ ਹੀ 10 10-12 ਦਿਨ ਲੈ ਜੂ।
10 ਕੁ ਦਿਨ ਇਹਦੇ ਬਾਕੀ ਆ ਨਾ, ਇਕੱਠੇ ਹੀ ਸੂਣੂ, ਇੱਕ ਦੋ ਦਿਨ ਦੇ ਫਰਕ।
ਹਾਂ ਹਾਂਜੀ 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 ਹਾਂਜੀ।
ਇਹਦਾ ਭਾਅ ਆਪਾਂ
ਇਹ ਐ ਲਾਲਚ ਕਰ ਲਿਆ ਜੀ, ਫਿਰ ਵੀਡੀਓ ਤੇ ਪਵਾਵਾਂਗੇ ਇੱਕ ਦੋ ਦਿਨਾਂ ਨੂੰ। ਇਹ ਥੋੜੀ ਜਿਹੀ ਕੱਚੀ ਹੈਗੀ ਬਸ, ਨੁਕਸ ਇੱਕ ਰੁਪਈਏ ਦਾ ਵੀ ਝੋਟੀ।
ਠੀਕ ਹੈ, ਦੋਨਾਂ ਝੋਟੀਆਂ 'ਚ।
ਹਾਂਜੀ ਹਾਂਜੀ ਹਾਂਜੀ, ਇਹ ਵੀ ਘਰੇ ਚੋਈ ਹੈਗੀ।
ਇਹਦਾ ਰੇਟ ਕੀ ਰਹੂਗਾ?
ਇਹਦਾ 95।
ਮਾਨਤਾਨ ਮਾੜਾ ਮੋਟਾ ਤੋਰਿਓ ਬਾਹਰ ਨੂੰ।
ਮਾਨਤਾਨ ਕਰਦਾ ਤੇ
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਮੈਂ ਤਾਂ ਚੰਗਾ ਝੋਟੀ ਦੂਜਾ ਸੂਆ ਸੂੰਦੀ ਪਈ ਆ, ਜਿੰਦ ਜਾਨ ਹੈਗੀ ਆ, ਰਾਜੀ ਸਮੀ ਪਲੀ ਵੀ ਆ। ਰੇਟ 95,000 ਰੁਪਏ, ਮਾਨਤਾਨ ਮੌਕੇ ਤੇ ਹੋ ਜੂ। 8-7 ਕੁ ਦਿਨਾਂ ਜੇ ਇਹਦੇ ਸੂਣ ਚ ਬਾਕੀ ਪਿਆ ਹੈਗੀ। ਸੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਸੂਆ ਸੂੰਦੀ ਆ ਦੂਜਾ, ਤੇ ਪਲੀ ਪੁਲੀ ਬਹੁਤ ਆ, ਕੋਈ ਛੋਟੀ ਨਾ ਮੰਨੇ ਵੀਰ, ਜਿੰਦ ਜਾਨ ਬਹੁਤ ਆ, ਫੁੱਲ ਸਾਈਜ਼ ਦੇ ਵਿੱਚ ਆ। ਸੋ ਬਟਨ ਵਾਲਾ ਲੇਵਾ ਬੈਕ ਸਾਈਡ ਤੇ, 12 13 12 ਕਿਲੋ ਦੁੱਧ ਪਾਉਣ ਵਾਲੀ ਝੋਟੀ ਆਰਾਮ ਨਾਲ ਹੈਗੀ ਆ।
ਦੇਖੋ ਜੀ, ਕੋਈ ਐਵੇਂ ਕਹਿ ਦਈਏ, ਅਗਲਾ ਕਹਿੰਦਾ ਪਸ਼ੂ ਲੱਤ ਚੱਕ ਜੂ ਕਿਤੇ।
ਠੀਕ, ਮੰਨ ਲਾ ਹੱਥ ਹੁੱਥ ਵਧੀਆ ਫਰਾ ਲੈਂਦੀ ਆ।
ਆਹ ਦੇਖੋ ਜੀ ਸਾਹਮਣੇ ਸਾਡੇ
ਠੀਕ ਹੈ, ਕਿਸੇ ਗੱਲ ਦੀ ਦਿੱਕਤ ਨਹੀਂ ਹਨਾ।
ਇੱਧਰ ਦੀ ਵੀ ਆ, ਕੋਈ ਚੱਕਰੀ ਨਹੀਂ ਵਾਲੀ ਲੱਤ ਚੱਕਰੀ ਝੋਟੀ।
ਠੀਕ ਹੈ, ਸੀਲ ਠੰਡੀਆਂ ਪੂਰੀਆਂ ਫੁੱਲ ਆ, ਜਾਇਜ਼ ਗੱਲ।
ਹਾਂ, ਘਰ ਦੀਆਂ ਨਹੀਂ।
ਸੋ ਦੋ ਝੋਟ।
ਬਾਕੀ ਵੀਡੀਓ 'ਚ ਗੱਲ ਹੋਰ ਕਹਿੰਦੇ ਆ ਜੀ, ਐਵੇਂ ਕਹਿੰਦੇ ਤੁਹਾਡੀ ਵੀਡੀਓ ਦੇਖ ਕੇ ਇੱਕ ਦੋ ਮੱਝਾਂ ਲਈਆਂ ਵੀ ਆ, ਤੇ ਤੀਜੀ ਚੌਥੀ ਵੀਡੀਓ ਹੋ ਮੇਰੀ।
ਠੀਕ ਹੈ, ਠੀਕ ਹੈ, ਠੀਕ ਹੈ,
ਐਵੇਂ ਕਹਿੰਦੇ ਕਿਸੇ ਗੱਲ ਦਾ ਲਾਂਭਾ ਨਹੀਂ ਆਇਆ ਵੀ ਜਿਹੜੀ ਗੱਲ ਕਹਿੰਦੇ ਆ, ਉਹੀ ਨਿਕਲੂ।
ਜਾਇਜ਼ ਗੱਲ ਆ।
ਹਾਂ
ਸੋ ਇਸ ਕੋਲ ਆਪਾਂ ਬਹੁਤ ਵੀਡੀਓ ਕਵਰ ਕਰ ਚੁੱਕੇ ਹਾਂ ਤੇ ਗੱਲ ਰੇਟ ਵੀ ਦੇ ਬਿਲਕੁਲ ਜੈਨੂਅਨ ਹੁੰਦੇ, ਇਹ ਨਹੀਂ ਗੱਲ ਵੀ ਲੱਖ ਕਹਿੰਦਾ ਤੇ ਮੁੜ ਕੇ ਆਪਾਂ ਤੋੜ ਤਲੀਏ ਕਰੀ ਚੱਲੀਏ।
ਹਾਂ ਹਾਂ।
ਸੋ ਦੋ ਨਗ ਦਿਖਾਤੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਧੰਨਵਾਦ।